ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Justice Punjab Tv ਤੇ ਮੇਰੇ ਨਾਲ ਨੇ ਸ਼੍ਰੀ ਬੋਧ ਸਿੰਘ ਜੀ ਨੀਲੋਂ ਸਾਹਿਬ। ਸੋ ਨੀਲੋਂ ਸਾਹਿਬ, ਅੱਜ ਦੀ ਵਾਰਤਾਲਾਪ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਧੰਨਵਾਦ ਜੀ।
ਨੀਲੋਂ ਸਾਹਿਬ, ਗੱਲ ਕਰਾਂਗੇ ਪੰਜਾਬ ਦੀ ਆਰਥਿਕਤਾ ਬਾਰੇ।
ਅੱਛਾ ਜੀ।
ਪੰਜਾਬ ਦੀ ਆਰਥਿਕ ਸਥਿਤੀ ਅੱਜ ਦੀ ਡੇਟ ਵਿੱਚ ਬਹੁਤ ਡਾਵਾਂਡੋਲ ਹੋ ਚੁੱਕੀ ਹੈ।
ਹਾਂਜੀ।
ਸਰਕਾਰ ਕੋਲ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ।
ਹਾਂਜੀ।
ਪਰ ਸਰਕਾਰ ਕਹਿ ਰਹੀ ਹੈ ਵੀ ਸਾਡਾ ਜਿਹੜਾ ਖਜ਼ਾਨਾ ਉਹ ਭਰਿਆ ਪਿਆ, ਕਿਸੇ ਕਿਸਮ ਦੀ ਤੁਸੀਂ ਪਰਵਾਹ ਨਾ ਕਰੋ।
ਹਾਂਜੀ।
ਸੈਂਟਰ ਨੇ ਜਿਹੜੇ ਫੰਡ ਦੇਣੇ ਸੀ, ਉਹ ਤੇ ਸੰਘੀ ਕੁੱਟੀ ਹੋਈ ਹੈ।
ਹਾਂਜੀ।
ਜੇ ਉਹ ਦੇ ਵੀ ਦਿੰਦੀ ਹੈ ਤਾਂ ਇਹ ਪਤਾ ਨਹੀਂ ਕਿੱਥੇ ਲਾ ਦਿੰਦੇ ਨੇ ਤੇ ਤਨਖਾਹਾਂ ਵਾਲੇ ਵਿਚਾਰੇ ਫਿਰ ਰੋਂਦੇ ਫਿਰਦੇ ਨੇ। ਇਹਦੇ ਬਾਰੇ ਥੋੜ੍ਹਾ ਤੁਸੀਂ ਦੱਸੋ ਵੀ ਕਿੱਥੇ ਸਟੈਂਡ ਕਰ ਰਹੀ ਹੈ ਅੱਜ ਦੀ ਡੇਟ 'ਚ ਜਿਹੜੀ ਪੰਜਾਬ ਸਰਕਾਰ ਹੈ ਸਾਡੀ?
ਦੇਖੋ, ਪੰਜਾਬ ਦੀ ਆਰਥਿਕਤਾ ਡਾਵਾਂਡੋਲ ਅੱਜ ਜਿਹੜੀ ਹੋਈ ਆ, ਇਹ ਤਾਂ ਜਿਵੇਂ ਕਹਿੰਦੇ ਨੇ ਵੀ ਲੋਕਾਂ ਦੇ ਸਾਹਮਣੇ ਹੁਣ ਸਪਸ਼ਟ ਰੂਪ ਦੇ ਵਿੱਚ ਆ ਗਈ ਹੈ। ਪਰ ਪੰਜਾਬ ਦੇ ਵਿੱਚ ਜਿਹੜੀ ਡਾਵਾਂਡੋਲ ਆਰਥਿਕ ਤੌਰ ਤੇ ਹੋਣ ਦੀ ਸਥਿਤੀ ਸੀ, ਉਹ 1977-78 ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਇੱਕ ਇਹ ਖਾੜਕੂਵਾਦ ਦਾ ਨਵਾਂ ਦੌਰ ਸ਼ੁਰੂ ਹੋਇਆ, ਉਦੋਂ ਬਾਅਦ ਦੇ ਵਿੱਚ ਉਹਨੂੰ ਦਬਾਉਣ ਦੀ ਖਾਤਰ ਸੈਂਟਰ ਗੌਰਮੈਂਟ ਨੇ ਇੱਥੇ ਵੱਖ-ਵੱਖ ਸਾਡੇ ਸੁਰੱਖਿਆ ਏਜੰਸੀਆਂ ਦੇ ਬਲ ਜਿਹੜੇ ਭੇਜੇ, ਉਹਨਾਂ ਦਾ ਜਿਹੜਾ ਸਾਰਾ ਹੀ ਖਰਚਾ ਸੀ ਉਹ ਪੰਜਾਬ ਸਿਰ ਪਾ ਦਿੱਤਾ ਸੀ। ਤੇ ਪੰਜਾਬ ਸਿਰ ਪੰਜਾਬ ਦੀਆਂ ਸਰਕਾਰਾਂ, ਭਾਵੇਂ ਕਾਂਗਰਸ ਦੀ ਰਹੀ ਆ, ਭਾਵੇਂ ਅਕਾਲੀਆਂ ਦੀ ਰਹੀ ਆ, ਜਾਂ ਮੌਜੂਦਾ ਸਰਕਾਰ ਆ ਆਮ ਆਦਮੀ ਪਾਰਟੀ ਦੀ, ਤੇ ਇਹਨਾਂ ਸਰਕਾਰਾਂ ਨੇ ਕੇਂਦਰ ਸਰਕਾਰ ਤੋਂ ਬਿਨਾਂ ਵਰਲਡ ਬੈਂਕ ਤੋਂ ਜਾਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਬੈਂਕਾਂ ਤੋਂ ਕਰਜ਼ਾ ਲੈ ਕੇ ਪੰਜਾਬ ਦੇ ਲੋਕਾਂ ਨੂੰ ਕਰਜ਼ਾਈ ਬਣਾ ਦਿੱਤਾ। ਜਿਵੇਂ ਹੁਣ ਪੰਜਾਬ ਦੀ ਆਬਾਦੀ 3.5 ਕਰੋੜ ਆ, ਪਰ 4 ਕਰੋੜ ਦੇ ਕਰੀਬ, 4 ਲੱਖ ਕਰੋੜ ਦੇ ਕਰੀਬ ਪੰਜਾਬ ਦੇ ਸਿਰ ਕਰਜ਼ਾ ਹੋ ਗਿਆ।
ਮਤਲਬ ਜੰਮਦੇ ਬੱਚੇ ਸਿਰ ਕਰਜ਼ਾ ਹੈ।
ਹਾਂ, ਜਿਹੜਾ ਬੱਚੇ ਨੇ ਹਜੇ ਜਨਮ ਲੈਣਾ, ਉਹਤੇ ਵੀ ਕਰਜ਼ਾ।
ਉਹਦੇ ਸਿਰ ਵੀ ਕਰਜ਼ਾ।
ਹਾਂ, ਇਹ ਕਰਜ਼ਾ ਨਾ ਤਾਂ ਉਹਨੇ ਲਿਆ, ਨਾ ਉਹਦੇ ਪੁਰਖਿਆਂ ਨੇ ਲਿਆ, ਇਹ ਲਿਆ ਸਿਆਸੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਰਾਜ ਕੀਤਾ ਜਿਨ੍ਹਾਂ ਸੁੱਖ ਭੋਗਣ ਦੇ ਲਈ।
ਆਪਣਾ ਸੁੱਖ ਭੋਗਣ ਲਈ।
ਬਾਦਲਾਂ ਨੇ ਆਪਣਾ ਸੁੱਖ ਭੋਗਣ ਲਈ ਕੇਂਦਰ ਸਰਕਾਰ ਤੋਂ, ਬੈਂਕਾਂ ਤੋਂ ਕਰਜ਼ੇ ਲਿੱਤੇ। ਪੰਜਾਬ ਦੀਆਂ ਜਿਹੜੀਆਂ ਇਹ ਉਹ ਸੀ, ਜ਼ਮੀਨਾਂ ਸੀ, ਸਰਕਾਰੀ ਜ਼ਮੀਨਾਂ ਸੀ, ਗੈਸਟ ਹਾਊਸ ਸੀ, ਰੈਸਟ ਹਾਊਸ ਸੀ, ਜਾਂ ਜਿਹੜੇ ਸਾਡੇ ਟੂਰਿਜ਼ਮ ਦੇ ਜਿਹੜੇ ਸਾਡੇ ਉਹ ਹੈਗੇ ਸੀ, ਹੋਟਲ ਸੀ, ਉਹ ਸਾਰੇ ਇਹਨਾਂ ਨੇ ਵੇਚ ਦਿੱਤੇ।
ਤਾਂ ਬਾਦਲਾਂ ਵੇਲੇ ਮੇਰਾ ਖਿਆਲ ਵੇਚ
ਹਾਂ, ਬਾਦਲਾਂ ਦੀ ਸਰਕਾਰ ਵੇਲੇ ਵੇਚੇ ਗਏ ਸੀ, ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਪੰਜ ਵੱਖ-ਵੱਖ ਫੁੱਲਾਂ ਦੇ ਨਾਂ ਹੇਠ ਬਣਾਏ ਗਏ ਸੀ, ਜਿਹਦੇ ਵਿੱਚ ਸਾਡੇ ਪਿੰਡ ਨੀਲੋਂ ਕਲਾਂ ਵੀ ਇੱਕ ਹੋਟਲ ਹੁੰਦਾ ਸੀ, ਰੈਸਟੋਰੈਂਟ ਕਹਿੰਦੇ ਸੀ ਉਹਨੂੰ, ਕੁਈਨ ਰੈਸਟੋਰੈਂਟ ਸੀ ਉਹ, ਤੇ ਇੱਕ ਰੋਪੜ ਸੀ, ਲੁਧਿਆਣੇ ਦੇ ਵਿੱਚ ਸੀ, ਦੋ ਹੋਰ ਥਾਵਾਂ ਤੇ ਸੀ। ਤੇ ਉਹ ਵੀ ਪੰਜਾਬ ਸਰਕਾਰ, ਜਦੋਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ, ਇਹਨਾਂ ਨੇ ਉਹ ਵੇਚ ਦਿੱਤੇ। ਤੇ ਇਸ ਸਮੇਂ ਪੰਜਾਬ ਦੀ ਜਿਹੜੀ ਆਰਥਿਕ ਹਾਲਤ ਆ, ਉਹ ਡਾਵਾਂ ਡੋਲ ਏ ਨਹੀਂ, ਪੰਜਾਬ ਦੇ ਵਿੱਚ ਆਰਥਿਕ ਤੌਰ ਤੇ ਕੁਝ ਵੀ ਨਹੀਂ। ਹੁਣ ਭਾਵੇਂ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਟੇਜਾਂ ਤੇ ਦਗਮ ਪਾਰੀ ਜਾ ਰਿਹਾ, ਉਹ ਜਿਵੇਂ ਕਹਿੰਦੇ ਨੇ ਵੀ ਇਹ ਝੂਠ ਬੋਲ ਰਿਹਾ ਵੀ ਪੰਜਾਬ ਦਾ ਖਜ਼ਾਨਾ ਜਿਹੜਾ ਉਹ ਭਰਿਆ ਹੋਇਆ, ਤੇ ਪੰਜਾਬ ਦਾ ਖਜ਼ਾਨਾ ਭਰਿਆ ਨਹੀਂ ਹੋਇਆ। ਪੰਜਾਬ ਦਾ ਜਿਹੜਾ ਰੈਵਨਿਊ ਇਕੱਠਾ ਹੋ ਰਿਹਾ, ਉਹ ਵੀ ਤਨਖਾਹਾਂ ਦੇ ਉੱਪਰ ਖਰਚਾ ਹੋ ਜਾਂਦਾ। ਪੰਜਾਬ ਦੇ ਉੱਪਰ ਜਿਹੜੇ ਦਿੱਲੀ ਤੋਂ ਲਿਆ ਕੇ ਇਹਨਾਂ ਨੇ ਸਲਾਹਕਾਰ ਬਿਠਾਏ ਹੋਏ ਨੇ, ਉਹਨਾਂ ਦਾ ਜਿਹੜਾ 5-5 ਲੱਖ ਰੁਪਈਆ, 2.5 ਤੋਂ ਲੈ ਕੇ 3 ਲੱਖ ਰੁਪਈਆ ਤਾਂ ਉਹਨਾਂ ਦੀਆਂ ਤਨਖਾਹਾਂ ਦਾ ਖਰਚਾ ਉਹਨਾਂ ਦਾ, ਉਹਨਾਂ ਦੀਆਂ ਕੋਠੀਆਂ ਦਾ ਖਰਚਾ, ਉਹਨਾਂ ਦੇ ਜਿਹੜੇ ਅਮਲੇ ਫੈਲੇ ਦਾ ਖਰਚਾ, ਉਹ ਜਿਹੜਾ ਹੋ ਰਿਹਾ, ਜਾਣੀ 5 ਤੋਂ 7 ਲੱਖ ਰੁਪਈਆ ਇੱਕ ਪਰ ਬੰਦੇ ਤੇ ਹੋ ਰਿਹਾ। ਤੇ ਪੰਜਾਬ ਦੇ ਵਿੱਚ ਇਹਨਾਂ ਦੇ ਪਹਿਲਾਂ 92 ਐਮਐਲਏ ਸੀ, ਹੁਣ 96 ਹੋ ਗਏ। 96ਆਂ ਦੇ ਉੱਪਰ ਵੀ ਦਿੱਲੀ ਤੋਂ ਲਿਆ ਕੇ ਇਹਨਾਂ ਨੇ ਬੰਦੇ ਬਿਠਾਏ ਹੋਏ ਨੇ। ਉਹ ਇਹ ਤੋਂ ਬਿਨਾਂ ਵੀ ਜਿਹੜੇ ਪੰਜਾਬ ਦੇ ਜਿਹੜੇ ਇਹਨਾਂ ਦੇ ਕੈਬਨਿਟ ਮੰਤਰੀ ਨੇ 10, ਉਹਨਾਂ ਦੇ ਉੱਪਰ ਵੀ ਇਹਨਾਂ ਨੇ ਦਿੱਲੀ ਤੋਂ ਲਿਆ ਕੇ ਬੰਦੇ ਬਿਠਾਏ ਹੋਏ।
ਮੈਂ ਤਾਂ ਇਹ ਵੀ ਸੁਣਿਆ ਵੀ ਹਰੇਕ ਐਮਐਲਏ ਦੇ ਉੱਪਰ, ਕੈਬਨਿਟ ਮੰਤਰੀ ਛੱਡੋ, ਜਿਹੜਾ ਵੀ ਐਮਐਲਏ ਹੈ, ਉਹਦੇ ਉੱਪਰ ਇਹਨਾਂ ਨੇ ਪੰਜ ਪੰਜ ਬੰਦੇ ਬਿਠਾਏ ਨੇ ਵੀ ਜਿਹੜਾ ਕੰਮ ਕਰਨਾ ਉਹ ਪੰਜ ਬੰਦਿਆਂ ਤੋਂ ਪੁੱਛਣਗੇ, ਫਿਰ ਅੱਗੇ ਹੋਏਗਾ।
ਦੇਖੋ, ਪੰਜਾਬ ਦੇ ਵਿੱਚ ਕੋਈ ਵੀ ਆਮ ਆਦਮੀ ਪਾਰਟੀ ਦਾ ਭਾਵੇਂ ਇਹ ਬਲਾਕ ਦਾ ਆਗੂ ਆ ਜਾਂ ਜ਼ਿਲ੍ਹੇ ਦਾ ਆਗੂ ਆ ਜਾਂ ਕੋਈ ਐਮਐਲਏ ਆ, ਉਹ ਦਿੱਲੀ ਵਾਲਿਆਂ ਨੂੰ ਬਗੈਰ ਪੁੱਛੇ ਕੋਈ ਬਿਆਨ ਜਾਰੀ
ਨਹੀਂ ਕਰ ਸਕਦਾ, ਨਾ ਹੀ ਕੋਈ ਕੰਮ ਕਰ ਸਕਦਾ।
ਨਾ ਕੋਈ ਕੰਮ ਕਰ ਸਕਦਾ। ਹੁਣ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਇਹ ਜਿੰਨੇ ਵੀ ਇਹਨਾਂ ਨੇ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ ਨੇ, ਸਭ ਤੋਂ ਪਹਿਲਾਂ ਕੇਜਰੀਵਾਲ ਦਾ ਨਾਂ ਤੇ ਦੂਜੇ ਨੰਬਰ ਤੇ ਮੁੱਖ ਮੰਤਰੀ ਦਾ ਨਾਂ। ਤੇ ਪੰਜਾਬ ਦੇ ਲੋਕ ਤਾਂ ਹੁਣ ਇਹ ਕਹਿ ਰਹੇ ਨੇ ਵੀ ਇਹ ਤਾਂ ਡੰਮੀ ਮੁੱਖ ਮੰਤਰੀ ਆ ਭਗਵੰਤ ਮਾਨ। ਇਹ ਸਿੱਧ ਵੀ ਹੋ ਰਿਹਾ, ਕਿਉਂਕਿ ਜਿਹੜੇ ਫੈਸਲੇ ਨੇ ਉਹ ਜਿਹੜੇ ਦਿੱਲੀ ਦੇ ਲਿਆ ਕੇ ਬਿਠਾਏ ਹੋਏ ਨੇ, ਜਿਹਨੂੰ ਪੰਜਾਬ ਦੇ ਲੋਕ ਧਾੜਵੀ ਕਹਿ ਰਹੇ ਨੇ। ਤੇ ਦਿੱਲੀ ਦਾ ਪੰਜਾਬ ਦੇ ਨਾਲ ਹਮੇਸ਼ਾ ਇਹ ਇੱਟ ਖੜੱਕਾ ਰਿਹਾ ਤੇ ਪੰਜਾਬ ਦੇ ਲੋਕਾਂ ਨੇ ਕਦੇ ਵੀ ਬਾਹਰੀ ਤਾਕਤਾਂ ਨੂੰ ਨਾ ਸਵੀਕਾਰ ਪਹਿਲਾਂ ਕੀਤਾ ਸੀ, ਨਾ ਹੁਣ ਕਰ ਰਹੇ ਨੇ। ਪੰਜਾਬ ਦੇ ਲੋਕ ਉਹਨਾਂ ਦਾ ਬੜਾ ਤਿੱਖਾ ਵਿਰੋਧ ਕਰ ਰਹੇ ਨੇ। ਜਿਵੇਂ ਪਿਛਲੇ ਦਿਨੀਂ ਇਹਨਾਂ ਨੇ, ਦਿੱਲੀ ਦੇ ਧਾੜਵੀਆਂ ਨੇ ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਰੱਖ ਲਈ ਸੀ। 65,533 ਏਕੜ ਜ਼ਮੀਨ ਲੈਂਡ ਪੂਲਿੰਗ ਵਾਲੀ, ਉਹ ਹਥਿਆਉਣ ਦੇ ਲਈ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਵਿਧਾਨ ਸਭਾ ਦੇ ਵਿੱਚ ਉਹ ਸਾਰਾ ਕਾਨੂੰਨ ਪਾਸ ਕੀਤਾ।
ਲੈਂਡ ਪੂਲਿੰਗ ਵਾਲੀ।
ਪਰ ਜਦੋਂ ਪੰਜਾਬ ਦੇ ਲੋਕ ਪੰਜਾਬ ਸਰਕਾਰ ਦੇ ਖਿਲਾਫ ਖੜ੍ਹੇ ਹੋ ਗਏ, ਤਾਂ ਇਹਨਾਂ ਨੇ 1 ਲੱਖ ਦੀ ਯੂ ਟਰਨ ਲੈ ਲਈ। ਹੁਣ ਯੂ ਟਰਨ ਲੈਣ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ, ਉਹ ਇੰਟਰਨੈਸ਼ਨਲ ਪੱਧਰ ਤੇ ਮੇਰੇ ਖਿਆਲ 'ਚ ਪਹਿਲੇ ਨੰਬਰ ਤੇ ਆਊਗੀ।
ਆਊਗੀ।
ਕਿਉਂਕਿ ਹੁਣ ਤੱਕ ਇਹਨਾਂ ਨੇ 3.5 ਸਾਲਾਂ ਦੇ ਵਿੱਚ 70 ਦੇ ਕਰੀਬ ਯੂ ਟਰਨ ਲਏ ਨੇ ਤੇ ਇਹ ਬਿਨਾਂ ਸੋਚੇ ਸਮਝੇ ਫੈਸਲਾ ਲੈਂਦੇ ਨੇ, ਨੀਤੀਆਂ ਬਣਾਉਂਦੇ ਨੇ। ਨੀਤੀਆਂ ਬਣਾਉਂਦੇ ਨੇ ਇਹ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਲਈ ਤੇ ਲਾਗੂ ਕਰਦੇ ਨੇ ਪੰਜਾਬ ਦੇ ਲੋਕਾਂ ਦੇ ਉੱਪਰ। ਤੇ ਵੋਟਾਂ ਪਾਈਆਂ ਨੇ ਪੰਜਾਬ ਦੇ ਲੋਕਾਂ ਨੇ, ਦਿੱਲੀ ਵਾਲਿਆਂ ਨੇ ਤਾਂ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ। ਨਾ ਦਿੱਲੀ ਵਾਲਿਆਂ ਨੂੰ ਮੁੱਖ ਰੱਖ ਕੇ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਪੰਜਾਬ ਦੀ ਸੱਤਾ ਸੰਭਾਲੀ ਸੀ। ਤੇ ਅੱਜ ਪੰਜਾਬ ਦੇ ਵਿੱਚ ਉਹ ਰਾਜ ਦਿੱਲੀ ਵਾਲੇ ਕਰ ਰਹੇ ਨੇ। ਭਗਵੰਤ ਮਾਨ ਆ, ਭਾਵੇਂ ਭਗਵੰਤ ਮਾਨ ਦੀ ਕੈਬਨਿਟ ਆ, ਤੇ ਇੱਥੋਂ ਤੱਕ ਵੀ ਪਹਿਲਾਂ ਯੋਜਨਾ ਬੋਰਡ ਦਾ ਜਿਹੜਾ ਚੇਅਰਮੈਨ ਹੁੰਦਾ ਸੀ, ਉਹ ਮੁੱਖ ਮੰਤਰੀ ਹੁੰਦਾ ਸੀ।
ਉਹ ਮੁੱਖ ਮੰਤਰੀ
ਹੁਣ ਇਹਨਾਂ ਨੇ ਚੀਫ ਸੈਕਟਰੀ ਨੂੰ ਬਣਾ ਦਿੱਤਾ।
ਨੀਲੋਂ ਸਾਹਿਬ, ਇਹ ਸੁਣਿਆ ਵੀ ਕੋਈ ਵੀ ਪਾਵਰ ਨਹੀਂ ਹੁਣ ਮੁੱਖ ਮੰਤਰੀ ਕੋਲ ਰਹੀ, ਜਾਂ ਚੀਫ ਸੈਕਟਰੀ ਕੋਲ ਚਲੇ ਗਏ ਸਾਰੀਆਂ ਪਾਵਰਾਂ।
ਨਹੀਂ, ਨਹੀਂ, ਇਹ ਤੁਹਾਡਾ ਦੋਸ਼ ਗਲਤ ਆ। ਉਹਦੇ ਕੋਲ ਪਾਵਰਾਂ ਹੈਗੀਆਂ ਨੇ। ਉਹ ਪਾਵਰਾਂ ਉਹਦੇ ਕੋਲ ਇਹ ਨੇ ਵੀ ਲੋਕਾਂ ਨੂੰ ਚੁਟਕਲੇ ਕਿਵੇਂ ਸੁਣਾਉਣੇ।
ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਉਹਦੇ ਕੋਲੇ ਪਾਵਰਾਂ ਵਿਧਾਨਕ ਪਾਵਰਾਂ ਨਹੀਂ ਆ।
ਵਿਧਾਨਕ ਪਾਵਰਾਂ
ਤੁਸੀਂ ਮੈਨੂੰ ਗਲਤ ਲੈ ਗਏ, ਮੈਂ ਸਹੀ ਕਿਹਾ ਸੀ, ਤੁਸੀਂ ਬਾਅਦ ਚ ਕਲੀਅਰ ਕੀਤਾ ਇਹਨੂੰ। ਹਾਂ, ਵੀ ਚੁਟਕਲੇ ਵਾਲੀ ਪਾਵਰ ਤਾਂ ਹੈਗੀ ਨਾ।
ਹਾਂ।
ਹਾਂ।
ਜਿਹੜੀ ਉਹਨਾਂ ਕੋਲ ਚੁਟਕਲਿਆਂ ਵਾਲੀ ਪਾਵਰ ਆ, ਉਹ ਤਾਂ ਉਹਦੇ ਕੋਲ ਬਹੁਤ ਵੱਡੀ ਆ। ਉਹਦਾ ਮੁਕਾਬਲਾ ਕੋਈ ਨਹੀਂ, ਕਿਉਂਕਿ ਉਹਦੇ ਮੁਕਾਬਲੇ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਕਮੇਡੀਅਨ, ਇਹ ਉਹਦੇ ਮੁਕਾਬਲੇ ਤੋਂ ਪਹਿਲਾਂ ਜਸਵਿੰਦਰ ਭੱਲਾ ਜੀ ਹੁੰਦੇ ਸੀ, ਜਾਂ ਉਹਦੇ ਨਾਲ ਜੱਗੀ ਹੁੰਦਾ ਸੀ ਮੁੰਡਾ, ਉਹ ਉਹਨੂੰ ਇਹ ਮੁਕਾਬਲਾ ਕਰਦਾ ਸੀ।
ਹਾਂ।
ਪਰ ਹੁਣ ਪੰਜਾਬ ਦੇ ਵਿੱਚ ਜਿਹੜੀ ਤੁਸੀਂ ਕਹਿੰਦੇ ਹੋ ਵੀ ਪੰਜਾਬ ਦੇ ਵਿੱਚ ਗੈਰ ਵਿਧਾਨਕ ਬੰਦੇ ਰਾਜ ਕਰ ਰਹੇ ਨੇ।
ਗੈਰ ਵਿਧਾਨਕ ਬੰਦੇ ਰਾਜ ਕਰ ਰਹੇ ਆ। ਮੇਰਾ
ਤੇ ਜਿਹੜੇ ਵਿਧਾਨਕ ਬੰਦੇ ਨੇ, ਉਹ ਖੂੰਜੇ ਲੱਗੇ ਬੈਠੇ ਨੇ। ਹੁਣ ਪਿਛਲੇ ਦਿਨੀਂ ਜਿਹੜੀ ਮੈਂ ਲੈਂਡ ਪੂਲਿੰਗ ਵਾਲੀ ਗੱਲ ਕੀਤੀ ਹੈ, ਇਹਨਾਂ ਨੇ ਜਦੋਂ ਉਹ ਲੈਂਡ ਪੂਲਿੰਗ ਵਾਲੀ ਵਾਪਸ ਲਿੱਤੀ ਆ, ਤਾਂ ਜਿਹੜੇ ਮੰਤਰੀ ਸੰਤਰੀ ਇਹਨਾਂ ਦੇ ਬਲਾਕ ਪੱਧਰ ਦੇ ਆਗੂ
ਜਿਹੜੇ ਪਹਿਲਾਂ ਇਹ ਕਹਿੰਦੇ ਸੀਗੇ ਫਾਇਦੇ ਬਹੁਤ ਨੇ।
ਵੀ ਇਹਦੇ ਫਾਇਦੇ ਬਹੁਤ ਨੇ। ਹੁਣ ਇੱਕੋ ਬਿਆਨ, ਸਿਰਫ ਫੋਟੋਆਂ ਬਦਲੀਆਂ ਨੇ, ਬੰਦੇ ਦਾ ਥੱਲੇ ਨਾਂ ਬਦਲੇ ਆ। ਇੱਕੋ ਗੱਲ ਸਾਰੀਆਂ ਇੱਕੋ ਸਾਰਿਆਂ ਨੇ ਪੋਸਟ ਕੀਤੀ ਆ।
ਇੱਕੋ ਪੋਸਟ ਕੀਤੀ ਹੈ ਸਾਰਿਆਂ ਨੇ।
ਉਹਦੇ ਵਿੱਚ ਕਿਸੇ ਬੰਦੇ ਨੇ ਮੀਡੀਆ ਦੇ ਸਾਹਮਣੇ ਆ ਕੇ ਇਹ ਗੱਲ ਨਹੀਂ ਕਹੀ ਵੀ ਜਿਹੜੀ ਹੁਣ ਕਹੀ ਉਹਦੇ ਵਿੱਚ ਇੱਕ ਲਾਈਨ
ਕਈ ਤਾਂ ਲੱਡੂ ਵੀ ਵੰਡੇ ਆ।
ਨਹੀਂ, ਲੱਡੂ ਤਾਂ ਭਾਜਪਾ ਵਾਲਿਆਂ ਨੇ ਵੰਡੇ ਨੇ।
ਨਹੀਂ, ਨਹੀਂ, ਉਹ ਕਹਿੰਦੇ ਆਪ ਵਾਲਿਆਂ ਨੇ ਵੰਡੇ ਆ ਲੱਡੂ ਵੀ, ਮੈਂ ਉਹਦੇ ਚ ਇਹਦੇ ਬੰਦੇ ਸੀਗੇ।
ਦੇਖੋ, ਇਹਨਾਂ ਨੇ ਪਿਛਲੇ ਸਮਿਆਂ ਦੇ ਵਿੱਚ ਉਹ ਡੰਮੀ ਕਿਸਾਨ ਖੜ੍ਹੇ ਕਰਕੇ, ਅੱਛਾ, ਉਹਨਾਂ ਦੀਆਂ ਵੀਡੀਓ ਵੀ ਬਣਾਈਆਂ, ਉਹਨਾਂ ਦੀਆਂ ਤਸਵੀਰਾਂ ਵੀ ਜਾਰੀ ਕੀਤੀਆਂ। ਇੱਥੋਂ ਤੱਕ ਵੀ ਜਿਹੜੇ ਬੰਦੇ ਦੀ ਪਿਛਲੇ ਦਿਨੀਂ ਇਹਨਾਂ ਨੇ ਫੋਟੋ ਲਾ ਕੇ ਵੀ ਮੈਂ ਜ਼ਮੀਨ ਆਪਣੀ ਲੈਂਡ ਪੂਲਿੰਗ ਦੀ ਦੇ ਰਿਹਾ, ਉਹ ਬੰਦੇ ਕੋਲ ਜ਼ਮੀਨ ਹੀ ਨਹੀਂ ਸੀ।
ਉਹ ਬੰਦੇ ਕੋਲ ਜ਼ਮੀਨ ਨਹੀਂ ਸੀ। ਉਹ ਕਲੋਨਾਈਜ਼ਰ ਸੀ ਸਾਰੇ।
ਹਾਂ, ਸਾਰੇ।
ਉਹ ਸਾਰੇ ਕਲੋਨਾਈਜ਼ਰ ਸੀ।
ਹੁਣ ਜਿਹੜੇ ਕੋਲੋਨਾਈਜ਼ਰ ਦੀ ਗੱਲ ਕਰਦੇ ਹੋ, ਇਹਨਾਂ ਨੇ ਕੋਲੋਨਾਈਜ਼ਰਾਂ ਤੇ ਵੀ ਗਲ ਦੇ ਵਿੱਚ ਅੰਗੂਠਾ ਦਿੱਤਾ। ਇਹਨਾਂ ਨੇ ਜਿਹੜੇ ਪੰਜਾਬ ਦੇ ਜਿੰਨੇ ਵੀ 14,000 ਹਜੇ ਵੀ ਗੈਰ ਕਾਨੂੰਨੀ ਕਲੋਨੀਆਂ ਨੇ, ਜਿਹੜੀਆਂ ਇਹਨਾਂ ਨੇ ਪਹਿਲਾਂ ਅਕਾਲੀਆਂ ਨੇ ਪਾਸ ਕੀਤੀਆਂ, ਫਿਰ ਕਾਂਗਰਸੀਆਂ ਨੇ ਮੋਟੀ ਕਮਾਈ ਕੀਤੀ, ਫਿਰ ਇਹਨਾਂ ਨੇ ਕਮਾਈ ਕੀਤੀ। ਇਹਨਾਂ ਨੇ ਜਿਹੜੇ ਜਿਹੜੇ ਕਲੋਨੀਆਂ ਕੱਟ ਰਹੇ ਨੇ, ਉਹਨਾਂ ਤੋਂ 2000 ਕਰੋੜ ਰੁਪਈਆ ਮੰਗਿਆ ਸੀ, ਜਿਹਦੇ ਵਿੱਚ ਇਹਨਾਂ ਨੂੰ 800 ਕਰੋੜ ਰੁਪਈਆ ਮਿਲ ਗਿਆ, ਜਿਹੜਾ ਥੱਲੇ 'ਚ ਹੀ ਮਿਲਿਆ।
ਜਿਹੜਾ ਥੱਲੇ ਦੇ।
ਉਹ ਇਹਨਾਂ ਨੇ ਕੱਲੀ ਪੰਜਾਬ ਦੇ ਉਹਨਾਂ ਲੋਕਾਂ ਦਾ ਪੈਸਾ ਸੀ ਉਹ, ਕਿਉਂਕਿ ਲੋਕਾਂ ਨੇ ਕਿਸੇ ਨੇ, ਹਰ ਬੰਦੇ ਦੀ ਇੱਛਾ ਹੁੰਦੀ ਆ ਵੀ ਮੈਂ ਪਲਾਟ ਖਰੀਦ ਕੇ ਉੱਥੇ ਆਪਣਾ ਘਰ ਬਣਾਵਾਂ, ਰੈਣ ਬਸੇਰਾ ਬਣਾਵਾਂ।
ਆਪਦਾ ਰੈਣ ਬਸੇਰਾ ਬਣਾਵਾਂ।
ਲੋਕਾਂ ਦੀ ਕਮਾਈ ਹੁੰਦੀ ਆ ਉਹ। ਤੇ ਇਹਨਾਂ ਨੇ ਉਸ ਕਮਾਈ ਨੂੰ ਕਿਵੇਂ ਉਜਾੜਿਆ? ਆਮ ਆਦਮੀ ਪਾਰਟੀ ਨੇ ਜਿਹੜੀ ਪੰਜਾਬ ਦੇ ਵਿੱਚ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ। ਜਿਹੜੀ ਗੱਲ ਆਪਾਂ ਅਸੀਂ ਪੰਜਾਬ ਦੀ ਆਰਥਿਕਤਾ ਦੀ ਗੱਲ ਕਰਦੇ ਹਾਂ, ਪੰਜਾਬ ਦੀ ਆਰਥਿਕਤਾ ਦੀ ਜਿਹੜੀ ਘੰਡੀ ਕੇਂਦਰ ਸਰਕਾਰ ਦੇ ਹੱਥ 'ਚ ਹੈ। ਕੇਂਦਰ ਸਰਕਾਰ ਨੇ ਪਿਛਲੇ 2 ਸਾਲ ਤੋਂ ਪੰਜਾਬ ਦੇ ਜਿੰਨੇ ਵੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਪ੍ਰੋਜੈਕਟ ਚੱਲਦੇ ਸੀ, ਉਹ ਸਾਰੇ ਬੰਦ ਕਰ ਦਿੱਤੇ।
ਇੱਕ ਉਹ ਗ੍ਰਾਮੀਣ ਯੋਜਨਾ ਦੇ ਅੰਦਰ ਸੜਕ ਬਣਦੀ ਹੁੰਦੀ ਸੀ, ਪ੍ਰਧਾਨ ਮੰਤਰੀ ਗ੍ਰਾਮੀਣ
ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਦੇ ਅਧੀਨ ਜਿਹੜੀ ਉਹ ਵੀ ਉਹਨਾਂ ਨੇ ਪ੍ਰੋਜੈਕਟ ਰੱਦ ਕਰ ਦਿੱਤਾ।
ਉਹ ਵੀ ਰੱਦ ਕਰ।
ਹੁਣ ਪੰਜਾਬ ਦੇ ਤੁਸੀਂ ਪਿੰਡਾਂ ਦੇ ਵਿੱਚ ਜਾਓ, ਅਸੀਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਘੁੰਮਦੇ ਫਿਰਦੇ ਹਾਂ ਤੇ ਕੋਈ ਵੀ ਪਿੰਡ ਦੀ ਸੜਕ ਇਹੋ ਜਿਹੀ ਨਹੀਂ ਜਿੱਥੇ ਤੁਸੀਂ ਠੀਕ ਤਰੀਕੇ ਨਾਲ ਤੁਰ ਕੇ ਚਲੇ ਜਾਵੋ। ਕਈ ਮੰਨ ਲਓ ਵੀ ਕਈ ਸੜਕਾਂ ਤਾਂ ਇਹੋ ਜਿਹੀਆਂ ਨੇ ਵੀ ਧੰਨ ਨੇ ਉਹ ਪਿੰਡਾਂ ਦੇ ਲੋਕ ਜਿਹੜੇ ਉਹ ਰਾਤ ਬਰਾਤੇ ਉਹਨਾਂ ਪਿੰਡਾਂ ਦੇ ਵਿੱਚ ਹੀ, ਉਹਨਾਂ ਸੜਕਾਂ ਦੇ ਉੱਪਰ ਹੀ ਲੰਘਦੇ ਨੇ।
ਸਫ਼ਰ ਕਰਦੇ। ਹਾਂ ਹਾਂ। ਦਰਸ਼ਕੋ, ਸਾਡੀ ਜਿਹੜੀ ਅੱਜ ਦੀ ਇਹ ਵਾਰਤਾਲਾਪ ਸੀਗੀ, ਇਹ ਸੀ ਕਿ ਪੰਜਾਬ ਦੀ ਆਰਥਿਕਤਾ ਬਾਰੇ। ਸੋ ਇਹਦੇ ਵਿੱਚ ਬੜੇ ਵਿਸਥਾਰਪੂਰਵਕ ਨਾਲ ਨੀਲੋਂ ਸਾਹਿਬ ਨੇ ਦੱਸਿਆ ਹੈ ਕਿ ਪੰਜਾਬ ਦੀ ਆਰਥਿਕਤਾ ਨੂੰ ਜਿਹੜੀ ਢਾਹ ਹੈ, ਉਹ ਕਿੱਦਾਂ ਬਾਹਰੀ ਬੰਦੇ ਆ ਕੇ ਲਾ ਰਹੇ ਨੇ। ਸੋ ਇਹਦੇ ਬਾਰੇ ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੇ ਜਿਹੜੇ ਬਹੁਮੁੱਲੇ ਵਿਚਾਰ ਆ, ਉਹ ਸਾਨੂੰ ਜ਼ਰੂਰ ਦੇਣੇ। ਸੋ ਨੀਲੋਂ ਸਾਹਿਬ, ਤੁਸੀਂ ਸਾਡੇ ਨਾਲ ਆਪਣੀ ਵਾਰਤਾਲਾਪ ਕੀਤੀ, ਆਪਣਾ ਕੀਮਤੀ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।